ਮੇਨ ਗੱਲ ਠੀਕ ਹੈ।
ਨਵੀਂ ਕਾਰ ਆ ਵੀਰੇ, ਗਰੰਟੀ ਨਾਲ ਦੇਊਂਗਾ। ਸੱਠ ਹਜ਼ਾਰ ਜਿੰਨੀ ਸੱਠ ਹਜ਼ਾਰ ਤਰੇਹਠ ਚੌਂਹਠ ਚੱਲੀ ਚੱਲੀ ਹੋਈ ਆ, ਉਹ ਚੀਜ਼ ਦੀ ਗਰੰਟੀ ਦੇਊਂਗਾ।
ਹਾਂ ਹਾਂ ਹਾਂ
ਇੱਕ ਕਿਲੋਮੀਟਰ ਵੀ ਵੱਧ ਚੱਲੀ ਹੋਈ, ਬੰਦਾ ਜਿੰਨੇ ਮਰਜ਼ੀ ਪੈਸੇ ਕੱਟ ਲੇ, ਕੋਈ ਚੱਕਰ ਨਹੀਂ।
ਠੀਕ ਹੈ। ਚਲੋ ਓਕੇ।
ਇੱਕ ਲੱਖ ਪੈਂਤੀ ਹਜ਼ਾਰ ਦੀ
ਇੱਕ ਲੱਖ ਪੈਂਤੀ ਹਜ਼ਾਰ ਰੁਪਈਆਂ ਦੀ।
ਡੀਜ਼ਲ ਦੀ ਕਾਰ, ਪੁਸ਼ ਬਟਨ ਸਟਾਰਟ, ਤੇਈ ਚੌਵੀ ਦੀ ਐਵਰੇਜ ਹੈ।
ਠੀਕ ਹੈ। ਇਹ ਯੈਸ ਨੋ ਰੇਟ ਹੈ? ਯੈਸ ਨੋ ਰੇਟ, ਇਹਦਾ ਰੇਟ ਵੀ ਫਿਰ ਉਹੋ ਜਿਹਾ ਹੋਊ।
ਜੈਸ ਨੋ ਵਾਲੇ ਰੇਟ ਉਹ ਹੈ ਜੀ ਰੇਟ ਆ ਬਾਈ ਜੀ।
ਠੀਕ ਹੈ। ਨੌ ਮਾਡਲ ਆ ਬਈ, ਹੈ ਨਾ? ਨਹੀਂ ਤਾਂ ਘੱਟੋ ਘੱਟ ਮੰਨ ਕੇ ਚੱਲੋ ਇੱਕ ਲੱਖ ਤੀਹ ਪੈਂਤੀ ਹਜ਼ਾਰ ਰੁਪਏ ਦਾ ਮੰਗਦੇ ਆ।
ਨਾ ਬਾਈ, ਆਪਾਂ ਨਹੀਂ ਇਹਨੇ ਕਹਿੰਦੇ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਪਚਾਸੀ ਹਜ਼ਾਰ ਰੁਪਈਆਂ ਦੀ।
ਹਾਂ, ਨਾਲ ਦੀ ਟਾਇਰ ਨੇ ਚਾਰੇ, ਚਾਰੇ ਟਾਇਰ ਨਾਲ ਦੇ ਨੇ ਵੀਰ ਜੀ।
ਅੱਛਾ, ਨਾਲ ਦੀ ਟਾਇਰ ਫਿਰ ਤਾਂ ਚੱਲੀ ਵੀ ਘੱਟ ਹੀ ਹੋਊ, ਤੀਹ ਚਾਲੀ ਹਜ਼ਾਰ, ਬਵੰਜਾ ਹਜ਼ਾਰ।
ਇਹ ਚੱਲੀ ਹੈ ਜੀ ਬਵੰਜਾ ਹਜ਼ਾਰ, ਕਮ ਫਸਟ ਓਨਰ, ਤੇ ਦੋਨੇ ਚਾਬੀਆਂ,
ਠੀਕ ਹੈ। ਲੈ ਵੀ ਮਿੱਤਰੋ, ਬਵੰਜਾ ਹਜ਼ਾਰ ਚੱਲੀ ਹੋਈ ਆ, ਟਾਇਰ ਸਾਰੇ ਨਾਲ ਦੇ ਨੇ ਕਾਰ ਦੇ ਬਾਈ, ਹਨਾ? ਚੈੱਕ ਕਰ ਲਓ।
ਵੀ ਐਕਸ ਆਈ ਹੈ ਜੀ, ਨਾਲ ਦਾ ਜੀ, ਸਭ ਕੁਝ ਨਾਲ।
ਠੀਕ ਹੈ। ਫਰੰਟ ਸ਼ੀਸ਼ਾ ਵੀ ਨਾਲ ਦਾ ਹੋਊ। ਲੈ ਵੀ ਮਿੱਤਰੋ, ਅੱਜ ਆਪਾਂ ਲਹਿਰੇ ਗਾਗੇ ਆ ਗਏ ਬਾਈ, ਹਨਾ? ਤੇ ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਆ ਚੰਗੀ ਤੇ ਸਸਤੀ ਕਾਰ, ਤਾਂ ਹੁਣ ਐਂਡ ਤੱਕ ਬਣੇ ਰਹੋ ਮੇਰਾ ਭਰਾ। ਚਾਰ ਕਾਰਾਂ ਦਵਾਂਗੇ ਬਾਈ। ਸੰਦੀਪ ਆਪਣੇ ਨਾਲ ਆ, ਲਦਾਲ ਵਾਲਾ, ਪਿੰਡ ਲਦਾਲ ਹੀ ਹੈ, ਆ ਕੇ ਘਰੋਂ ਹੀ ਕਾਰਾਂ ਲੈਣੀਆਂ ਪੈਣਗੀਆਂ ਬਾਈ ਤੋਂ। ਠੀਕ ਹੈ ਬਾਈ। ਤੇ ਬਾਈ ਆਪਣੇ ਨਾਲ ਹੈ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਪੇਜ ਦੇ ਉੱਪਰ, ਹਨਾ?
ਬਾਈ ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਬਾਈ।
ਤੇ ਪਹਿਲਾਂ ਵਾਲੀ ਕਾਰਾਂ ਬਾਈ ਵਧੀਆ ਵਿਕਦੀਆਂ ਨੇ?
ਹਾਂਜੀ ਬਾਈ, ਆਪਾਂ ਜਿੱਦੇ ਵੀਡੀਓ ਪਾ ਦਿੰਦੇ ਦੂਜੇ ਦਿਨ ਕਾਰ ਵਿਕ ਜਾਂਦੀ ਆ, ਆਪਾਂ ਕਾਰ ਰੈਡੀ ਹੋਇਆ ਦਿੰਦੇ ਆ।
ਠੀਕ ਹੈ, ਸਹੀ ਗੱਲ ਹੈ। ਰੇਟ ਤੇ ਬਾਈ ਕਾਰ ਦੀ ਕੁਆਲਿਟੀ ਹਨਾ, ਉਹ ਵਧੀਆ ਮਿਲ ਜਾਂਦੀ ਹੈ।
ਹਾਂ, ਇਹ ਚੀਜ਼
ਠੀਕ ਹੈ। ਤੇ ਬਸ ਬਾਈ ਐਂਡ ਤੇ ਬਣੇ ਰਹੋ। ਤੇ ਇੱਕ ਗੱਲ ਹੋਰ ਕਰਾਂ, ਤੇਰਾਂ ਅਪ੍ਰੈਲ ਬਿਲਕੁਲ ਨੇੜੇ ਲੱਗੀ ਜਾਂਦੀ ਹੈਗੀ। ਜੇ ਕਿਸੇ ਭਰਾ ਨੇ ਅਲਟੋ ਫ੍ਰੀ ਦੇ ਵਿੱਚ ਲੈਣੀ ਹੈਗੀ ਤਾਂ ਵੱਧ ਤੋਂ ਵੱਧ ਕਮੈਂਟ ਤੇ ਵੀਡੀਓ ਸ਼ੇਅਰ ਕਰ ਦਿਓ ਮੇਰੇ ਭਰਾਵੋ, ਤੁਹਾਨੂੰ ਅਲਟੋ ਕਾਰ ਫ੍ਰੀ ਦੇਵਾਂਗੇ ਬਾਈ, ਹਨਾ? ਤੇ ਆਪਾਂ ਪਹਿਲੀ ਕਾਰ ਦੀ ਗੱਲ ਕਰੀਏ ਬਾਈ, ਆਪਣੇ ਲਈ ਹੈਗੀ ਆ ਆਹ ਮਾਈਕਰਾ ਬਾਈ, ਹਨਾ?
ਮਾਈਕਰਾ
ਤੇ ਬਾਈ ਕਲਰ ਬੜਾ ਡਿਫਰੈਂਟ ਜਿਹਾ ਕਲਰ ਹੈ, ਹਨਾ?
ਹੈਗਾ ਕਲਰ ਜਿੱਦਾਂ bumper to bumper original ਆ, ਬੈਂਪਰ ਟੂ ਬੈਂਪਰ
ਅੱਛਾ, ਲੈ ਵੀ bumper to bumper original car ਆ ਬਾਈ। ਇਹ ਹੈਗੀ ਮਾਈਕਰਾ ਨਾ?
ਮਾਈਕਰਾ ਜੀ।
ਤੇ ਮਾਈਕਰਾ ਮਾਡਲ ਕਿੰਨਾ ਵੀਰੇ?
ਇਹ ਮਾਡਲ ਦੋ ਹਜ਼ਾਰ ਗਿਆਰਾਂ ਜੀ, ਡੀਜ਼ਲ ਦੀ ਕਾਰ ਆ, ਪੁਸ਼ ਬਟਨ।
ਗਿਆਰਾਂ। ਠੀਕ ਹੈ, ਓਕੇ। ਲੇਡੀ ਜ਼ਿਆਦਾ ਪਸੰਦ ਕਰਦੀਆਂ ਇਹ ਜਿਹੀ ਕਾਰ ਨੂੰ ਨਾ ਵੀਰੇ, ਇਹੋ ਜਿਹੇ ਕਲਰ ਨੂੰ।
ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂ,
ਤੇ ਬਈ ਹੈ ਨਾ, ਜੇ ਕਿਸੇ ਲੇਡੀਜ਼ ਨੇ, ਕਿਸੇ ਭੈਣ ਨੇ ਆਹ ਵਾਲੀ ਕਾਰ ਲੈਣੀ ਹੋਵੇ ਤਾਂ ਤੁਸੀਂ ਆਹ ਵਾਲੀ ਕਾਰ ਬਾਈ ਕਰ ਸਕਦੇ ਹੋ। ਮੇਨ ਗੱਲ ਹੈ ਪੁਸ਼ ਬਟਨ ਸਟਾਰਟ ਹੈ ਨਾ।
ਪੁਸ਼ ਬਟਨ ਸਟਾਰਟ ਜੀ।
ਠੀਕ ਹੈ। ਤੇ ਬਈ ਐਨ ਓ ਸੀ ਵਗੈਰਾ?
ਐਨਓਸੀ ਇਸ਼ੂ ਹੋਈ ਹੋਈ ਹੈ ਸੰਗਰੂਰ ਦੀ ਜੀ।
ਠੀਕ ਹੈ, ਐਨ ਓ ਸੀ ਹੈਗੀ ਆ।
ਹੂੰ
ਓਕੇ। ਇੱਕ ਟਾਇਰ ਵਗੈਰਾ ਠੀਕ ਪਏ ਨੇ?
ਟਾਇਰ ਸਹੀ ਨੇ ਬਸ।
ਠੀਕ ਹੈ। ਤੇ ਬਾਈ ਕਾਰ ਚੈੱਕ ਕਰ ਲਓ ਮਿੱਤਰੋ, ਕਾਰ ਹੈਗੀ ਆ ਠੀਕ ਹੈ, ਤੇ ਬੰਪਰ ਟੂ ਬੰਪਰ ਓਰੀਜਨਲ ਆ।
ਹਾਂ,
ਤੇ ਬਾਈ ਆਹ ਇਹਦੀ ਲਾਈਟ ਟੁੱਟੀ ਹੋਈ ਆ।
ਇਹ ਯਾਰ ਵੀਰੇ ਟਾਈਮ ਨਹੀਂ ਸੀ ਚੇਂਜ ਕਰਨ ਦਾ।
ਹੂੰ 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 ਅੱਛਾ, ਇਹ ਸਿੱਧਾ ਵੱਜਿਆ ਹੋਇਆ ਕੋਈ ਹੈ ਨਾ?
ਦੋਨੇ ਲਾਈਟਾਂ ਤੇ ਆਹ ਡੈਂਟ ਕਢਵਾ ਕੇ ਦੇਵਾਂਗੇ। ਆਹ ਡੈਂਟ ਆ, ਹਾਂ ਕੋਈ ਚੀਜ਼ ਲੱਗੀ ਹੋਈ ਹੈ ਇਹ ਪਹਿਲੀ।
ਹੂੰ ਹੂੰ
ਦੋਨੇ ਲਾਈਟਾਂ ਤੇ ਆਹ ਚੀਜ਼ਾਂ ਕਰਾ ਕੇ ਦੇਵਾਂਗੇ।
ਇਹ ਪਾ ਕੇ। ਠੀਕ ਹੈ। ਲੈ ਵੀ ਟੌਪ ਵਾਲਾ ਮਾਡਲ ਹੈ ਮੈਨੂੰ ਲੱਗਦਾ ਨਾ, ਬੈਕ ਸਾਈਡ ਤੇ।
ਹਾਂਜੀ ਹਾਂਜੀ, ਬੰਪਰ ਪੁਸ਼ ਬਟਨ
ਹਾਂ, ਤੇ ਬਾਈ ਵਧੀਆ ਕਾਰ ਆ ਮਿੱਤਰੋ, ਜੇ ਕਿਸੇ ਨੇ ਲੈਣੀ ਹੈ ਕਾਰ, ਆਹ ਵਾਲੀ ਕਾਰ ਬਾਈ ਕਰ ਸਕਦੇ ਹੋ। ਮਾਡਲ ਸੀ ਦੋ ਹਜ਼ਾਰ ਗਿਆਰਾਂ ਤੇ ਡੀਜ਼ਲ ਦੀ ਕਾਰ, ਐਵਰੇਜ ਤਾਂ ਠੀਕ ਰਹਿੰਦੀ ਹੈ।
ਗਿਆਰਾਂ ਜੀ, ਡੀਜ਼ਲ ਕਾਰ ਆ ਜੀ, ਬਹੁਤ ਵਧੀਆ ਐਵਰੇਜ ਆ ਜੀ, ਬਹੁਤ ਵਧੀਆ।
ਅੱਛਾ, ਤੇ ਬਾਈ ਤੁਹਾਨੂੰ ਆ ਖੋਲ ਕੇ ਦਿਖਾ ਦਈਏ ਆਪਾਂ, ਬੋਨਟ ਖੋਲਤਾ। ਲਓ ਜੀ, ਉਹ ਪਾਵਰ ਜੋ ਬੈਟਰੀ ਨਵੀਂ ਹੈ।
ਬੈਟਰੀ ਨਵੀਂ ਆ ਜੀ, ਜਮਾ ਜਮਾ ਨਵੀਂ ਆ ਜੀ, ਆਪਾਂ ਰਖਵਾਈ ਆਪ,
ਲੈ ਵੀ ਮਿੱਤਰੋ, ਬਿਲਕੁਲ ਨਵੀਂ ਬੈਟਰੀ ਹੈ ਤੇ ਚੈੱਕ ਕਰ ਲਓ ਵੀ ਲੱਗੀ ਵੱਜੀ ਕੋਈ ਨਹੀਂ ਹੋਈ ਹੈ ਨਾ ਬਾਈ?
ਕੋਈ ਲੱਗੀ ਵੱਜੀ ਨਹੀਂ ਜੀ, ਕੰਚ ਵਰਗੀ ਕਾਰ ਆ ਜੀ, ਦੇਖੋ ਸਾਰੇ।
ਠੀਕ ਹੈ। ਫਰੰਟ ਬਾਈ ਬੋਨਟ ਤੱਕ ਵੀ ਨਾਲ, ਜਦੋਂ ਆਪਾਂ ਬੰਪਰ ਟੂ ਬੰਪਰ ਇਹਦੇ ਨਾਲ ਕਹਿ ਦਿੱਤਾ, ਬੋਨਟ ਵੀ ਬਾਈ ਫਰੰਟ ਤੱਕ ਨਾਲ ਦਾ ਹੈਗਾ, ਹਨਾ?
ਹਾਂਜੀ ਹਾਂ ਹਾਂ, ਨਾਲ ਦਾ ਜੀ।
ਠੀਕ ਹੈ, ਲਾ ਦਈਏ ਬਾਈ ਇਹਨੂੰ।
ਹਾਂਜੀ ਹਾਂਜੀ,
ਅੱਛਾ ਵੀਰੇ, ਤੇ ਕਿੰਨਾ ਰੇਟ ਇਹਦਾ?
ਰੇਟ ਜਮੀ ਜਾਇਜ਼ ਆ,
ਜਮੀ ਜਾਇਜ਼ ਰੇਟ ਦੇ ਦਿਓ। ਕਲਰ ਨੂੰ ਹਨਾ ਬਾਈ, ਕਲਰ ਨੂੰ ਥੋੜਾ ਜਿਹਾ ਆਪਣੇ ਕਰਨਗੇ ਤੇ ਪਰ ਐ ਵੀ ਹਾਂ,
ਰੇਟ ਹੀ ਆਪਾਂ ਹੋਇਆ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੀ
ਇੱਕ ਲੱਖ ਪੈਂਤੀ ਹਜ਼ਾਰ ਰੁਪਈਆਂ ਦੀ।
ਡੀਜ਼ਲ ਦੀ ਕਾਰ, ਪੁਸ਼ ਬਟਨ ਸਟਾਰਟ, ਤੇਈ ਚੌਵੀ ਦੀ ਐਵਰੇਜ ਹੈ ਜੀ।
ਠੀਕ ਹੈ। ਇਹ ਯੈਸ ਨੋ ਰੇਟ ਹੈ? ਯੈਸ ਨੋ ਰੇਟ।
ਜੈਸ ਨੋ ਵਾਲੇ ਰੇਟ ਹੈ।
ਲੈ ਵੀ ਯੈਸ ਨੋ ਕਾਰ ਸਿਰਫ ਇੱਕ ਲੱਖ ਪੈਂਤੀ ਹਜ਼ਾਰ, ਦੋ ਹਜ਼ਾਰ ਗਿਆਰਾਂ ਮਾਡਲ ਮਾਈਕਰਾ ਕਾਰ ਹੈ ਨਾ ਬਾਈ। ਤੇ ਅਗਲੀ ਆ ਗਈ ਆਪਣੇ ਲਈ ਅਲਟੋ ਬਈ, ਦੋ ਅਲਟੋ ਕਾਰ ਆਪਣੇ ਲਈ। ਇਹ ਮਾਡਲ
ਇਹ ਮਾਡਲ ਦੋ ਹਜ਼ਾਰ ਨੌ ਆ ਜੀ।
ਨੌ ਮਾਡਲ ਹੈ।
ਹਾਂਜੀ,
ਠੀਕ ਹੈ। ਤੇ ਕੰਡੀਸ਼ਨ ਦੀ?
ਕੰਡੀਸ਼ਨ ਦੀ ਪੇਂਟ ਸ਼ੈਡ ਹੈਗੀ ਆ ਬਾਈ ਜੀ, ਐਕਸੀਡੈਂਟ ਹੈ ਨਹੀਂ, ਪੇਂਟ ਸ਼ੈਡ ਹੈਗੀ ਆ, ਠੀਕ ਹੈ ਨਾ।
ਠੀਕ ਹੈ। ਹੂੰ ਹੂੰ ਠੀਕ ਹੈ ਵੀਰੇ। ਲੋ ਜੀ, ਪੇਂਟ ਸ਼ੇਂਟ ਨੌ ਮਾਡਲ ਆ ਬਈ ਹਨਾ।
ਤੇ ਹਾਂ, ਏਸੀ ਉਸੀ ਵਰਕ ਆ ਪੂਰਾ।
ਤੇ ਇਹਦਾ ਰੇਟ ਵੀ ਫਿਰ ਉਹੇ ਜਿਹੇ ਹੋਊ।
ਉਹ ਹੈ ਜੀ ਰੇਟ ਆ ਬਾਈ ਜੀ।
ਠੀਕ ਹੈ। ਨੌ ਮਾਡਲ ਆ ਬਈ ਹਨਾ, ਨਹੀਂ ਤਾਂ ਘੱਟੋ ਘੱਟ ਮੰਨ ਕੇ ਚੱਲੋ ਇੱਕ ਲੱਖ ਤੀਹ ਪੈਂਤੀ ਹਜ਼ਾਰ ਰੁਪਏ ਦਾ ਮੰਗਦੇ ਆ।
ਨਾ ਬਾਈ, ਆਪਾਂ ਨਹੀਂ ਇਹਨੇ ਕਹਿੰਦੇ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਪਚਾਸੀ ਹਜ਼ਾਰ ਰੁਪਈਆਂ ਦੀ।
ਹਾਂ, ਬਸ ਮਾਨਦਾਨ ਮਾੜਾ ਮੋਟਾ ਹੋ ਜਾਊਗਾ।
ਯੈਸ ਨੋ? ਠੀਕ ਹੈ। ਲਈ ਮਿੱਤਰੋ, ਪਚਾਸੀ ਹਜ਼ਾਰ ਰੁਪਈਆਂ 'ਚ ਨੌ ਮਾਡਲ ਅਲਟੋ ਕਾਰ ਇਹ ਤੁਹਾਨੂੰ ਮਿਲ ਜਾਣੀ ਹੈ। ਜੇ ਕਿਸੇ ਨੇ ਲੈਣੀ ਆ, ਆਹ ਵਾਲੀ ਕਾਰ ਲੈ ਜਾਓ।
ਐਲ ਐਕਸ ਆਈ ਹੈ ਜੀ, ਏਸੀ ਉਸੀ ਵਰਕ ਆ ਪੂਰਾ, ਓਕੇ ਜਮਾ।
ਅੱਛਾ, ਇੰਜਨ ਗੇਅਰ ਵਧੀਆ। ਠੀਕ ਹੈ। ਲੈ ਵੀ ਇੰਜਨ ਗੇਅਰ ਵਧੀਆ, ਪਚਾਸੀ ਹਜ਼ਾਰ ਦੀ ਨੌ ਮਾਡਲ ਕਾਰ ਬਾਈ।
ਨੌ ਮਾਡਲ ਜੀ,
ਅਗਲੀ ਆ ਗਈ ਆਪਣੇ ਲਵੇ ਕੇ ਦਸ ਬਾਈ।
ਕੇ ਦਸ ਬਾਈ ਜੀ।
ਜਿਹੜੀਆਂ ਕਾਰਾਂ ਅੱਜ ਦੇ ਆਪਣੇ ਦੋ ਲੱਖ ਤੋਂ ਥੱਲੇ ਦੇ ਬਜਟ ਦੀਆਂ ਕਾਰਾਂ ਮਿਲਣਗੀਆਂ ਬਾਈ ਸਾਰੀਆਂ ਹਨਾ। ਤੇ ਆਹ ਕੇ ਦਸ ਵੀਰੇ?
ਇਹ ਜੀ ਬੰਪਰ ਪੇਂਟ ਕਰਾਇਆ ਆਪਾਂ ਨੇ ਫਰੰਟ, ਬਾਕੀ ਓਰੀਜਨਲ ਕਾਰ ਆ ਤਕਰੀਬ।
ਹਾਂ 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 ਠੀਕ ਹੈ।
ਨਾਲ ਦੀ ਟਾਇਰ ਨੇ ਚਾਰੇ, ਚਾਰੇ ਟਾਇਰ ਨਾਲ ਦੇ ਨੇ ਵੀਰ ਜੀ।
ਅੱਛਾ, ਨਾਲ ਦੀ ਟਾਇਰ ਫਿਰ ਤਾਂ ਚੱਲੀ ਵੀ ਘੱਟ ਹੀ ਹੋਊ, ਤੀਹ ਚਾਲੀ ਹਜ਼ਾਰ, ਬਵੰਜਾ ਹਜ਼ਾਰ।
ਇਹ ਚੱਲੀ ਹੈ ਜੀ ਬਵੰਜਾ ਹਜ਼ਾਰ, ਕਮ ਫਸਟ ਓਨਰ ਤੇ ਦੋਨੇ ਚਾਬੀਆਂ।
ਠੀਕ ਹੈ। ਲੈ ਵੀ ਮਿੱਤਰੋ, ਬਵੰਜਾ ਹਜ਼ਾਰ ਚੱਲੀ ਹੋਈ ਆ, ਟਾਇਰ ਸਾਰੇ ਨਾਲ ਦੇ ਨੇ ਕਾਰ ਦੇ ਬਾਈ ਹਨਾ, ਚੈੱਕ ਕਰ ਲਓ।
ਵੀ ਐਕਸ ਆਈ ਹੈ ਜੀ, ਨਾਲ ਦਾ ਜੀ, ਸਭ ਕੁਝ ਨਾਲ ਦਾ।
ਠੀਕ ਹੈ। ਫਰੰਟ ਸ਼ੀਸ਼ਾ ਵੀ ਨਾਲ ਦਾ ਹੋਊ। ਓਕੇ ਗੁਰਪ੍ਰੀਤ, ਅੰਦਰੋਂ ਦਿਖਾ ਦੇ ਬਾਈ ਕਾਰ। ਅੰਦਰੋਂ ਕਾਰ ਸੋਹਣੀ ਹੈ ਬਾਈ ਹਨਾ, ਚੈੱਕ ਕਰ ਲਓ।
ਹਾਂਜੀ ਹਾਂਜੀ,
ਫਰੰਟ ਸ਼ੀਸ਼ਾ ਤੱਕ ਨਾਲ ਦਾ। ਗੁਰਪ੍ਰੀਤ ਆਇਆ ਦਿਖਾ ਦੇ ਬਾਈ। ਗਿਆਰਾਂ ਮਾਡਲ ਤੇ ਗਿਆਰ੍ਹਵੇਂ ਮਹੀਨੇ ਦੀ ਕਾਰ ਹੈ, ਬਾਰਾਂ ਦੇ ਜਵੀ ਲਾਗੇ ਦੀ ਹੈ ਮੰਨ ਲਈ ਬਈ ਹਨਾ। ਦੇਖ ਲਓ, ਚੈੱਕ ਕਰ ਲਓ, ਗਿਆਰਾਂ ਦੇ ਸਿਰਫ ਨਾਲ ਦੇ ਸਾਰੇ ਨਾਲ ਦੇ ਸ਼ੀਸ਼ੇ ਨੇ ਬਾਈ।
ਸਾਰੇ ਸ਼ੀਸ਼ੇ ਨਾਲ ਸਾਰੇ ਗੱਡੀ ਜਣੀ ਹੋਣਾ ਜੀ।
ਅੱਛਾ, ਓਨਰ ਕਿੰਨੇ ਹੈ ਇਹ?
ਫਸਟ ਓਨਰ ਹੈ ਜੀ, ਦੋਨੇ ਚਾਬੀ, ਇੱਕ ਚਾਬੀ ਦਾ ਪੈਕ ਦੀ ਪੈਕਿੰਗ ਆ।
ਫਸਟ ਓਨਰ ਹੈ। ਅੱਛਾ, ਜਿਵੇਂ ਹੈ ਹੀ ਸੀ ਏਜੰਸੀ ਚੋਂ।
ਹਾਂ, ਏਜੰਸੀ ਚ।
ਕਿੰਨੇ ਰੁਪਏ ਦੀ ਕਰ ਦਵਾਂਗੇ?
ਇਹ ਵੀਰ ਜੀ ਇੱਕ ਲੱਖ ਪਚਾਸੀ ਹਜ਼ਾਰ ਦੀ, ਅੱਜ ਪਚਾਸੀ ਚੱਲੂ ਸਾਰਾ।
ਇੱਕ ਲੱਖ ਪਚਾਸੀ ਹਜ਼ਾਰ ਰੁਪਏ। ਠੀਕ ਹੈ। ਲੈ ਵੀ ਮਿੱਤਰੋ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆਂ ਦੇ ਵਿੱਚ ਅਲਟੋ ਕਾਰ ਹੈ ਕੇ ਦਸ ਫਸਟ ਓਨਰ ਦੀ। ਮਿੱਤਰੋ, ਜੇ ਕਿਸੇ ਨੇ ਲੈਣੀ ਹੈ ਕਾਰ, ਬਾਏ ਕਰ ਲਿਓ। ਠੀਕ ਹੈ। ਤੇ ਇਹ ਪਚਾਸੀ ਦੀ, ਇਹ ਇੱਕ ਪਚਾਸੀ ਦੀ। ਤੇ ਆਹ ਆ ਗਈ ਕਾਰ ਬਾਈ ਫਿਗੋ, ਇਹ ਵੀ ਕਾਰ ਬਾਈ ਹਨਾ।
ਫਿਗੋ
ਜੇ ਇੰਜਨ ਚੰਗੇ ਦੀ ਕਾਰ ਮਿਲ ਜਾਏ ਬਾਈ, ਉਹਦੇ ਵਰਗੀ ਰੀਸ ਨਹੀਂ। ਇੰਜਨ ਕਿਵੇਂ ਇਹਦਾ, ਮੇਨ ਗੱਲ?
ਨਵੀਂ ਕਾਰ ਆ ਵੀਰੇ, ਗਰੰਟੀ ਨਾਲ ਦੇਊਂਗਾ।
ਠੀਕ ਹੈ।
ਸੱਠ ਹਜ਼ਾਰ ਜਿੰਨੀ ਸੱਠ ਹਜ਼ਾਰ ਤਰੇਹਠ ਚੌਂਹਠ ਚੱਲੀ ਚੱਲੀ ਹੋਈ ਆ, ਉਹ ਚੀਜ਼ ਦੀ ਗਰੰਟੀ ਦੇਊਂਗਾ।
ਹਾਂ ਹਾਂ ਹਾਂ
ਇੱਕ ਕਿਲੋਮੀਟਰ ਵੀ ਵੱਧ ਚੱਲੀ ਹੋਈ, ਬੰਦਾ ਜਿੰਨੇ ਮਰਜ਼ੀ ਪੈਸੇ ਕੱਟ ਲੇ, ਕੋਈ ਚੱਕਰ ਨਹੀਂ।
ਠੀਕ ਹੈ। ਚਲੋ ਓਕੇ। ਲੈ ਵੀ ਮਿੱਤਰੋ, ਮਤਲਬ ਵੀ ਜਿੰਨੀ ਚੱਲੀ ਹੋਈ ਹੈ ਓਰੀਜਨਲ ਚੱਲੀ ਹੋਈ ਹੈ, ਕੋਈ ਮੀਟਰ ਬੈਕ ਨਹੀਂ।
ਓਰੀਜਨਲ ਚੱਲੀ ਆ ਇਹ ਵੀ, ਇਹ ਵੀ ਤੇ ਕੇ ਦਸ ਵੀ ਗਰੰਟੀ ਨਾਲ ਦੇਵਾਂਗੇ।
ਹਾਂ ਠੀਕ ਹੈ। ਜਿਹੜੀਆਂ ਮਤਲਬ ਸਾਰੀਆਂ ਕਾਰਾਂ ਸਾਰੀਆਂ ਸਹੀ ਚੱਲੀਆਂ ਹੋਈਆਂ।
ਜਿੰਨੀਆਂ ਕਾਰਾਂ ਨੇ ਸਾਰੀ। ਹਾਂ ਜੀ,
ਲੈ ਵੀ ਚੈੱਕ ਕਰ ਲਓ ਵੀ ਅੰਦਰੋਂ ਕਾਰ ਤੇ ਸਟੀਅਰਿੰਗ, ਮੇਨ ਗੱਲ ਸਟੀਅਰਿੰਗ ਹੁੰਦਾ, ਸਟੀਅਰਿੰਗ ਅਗਰ ਵੱਧ ਘਸਿਆ ਹੋਇਆ ਪਤਾ ਲੱਗ ਜਾਂਦਾ। ਇਹ ਨਾਲ ਦਾ ਸਟੀਅਰਿੰਗ ਆ ਬਾਈ ਹਨਾ, ਵੀ ਜਿੰਨਾ ਸੱਠ ਕੁ ਹਜ਼ਾਰ ਤੇ ਚੱਲਿਆ ਹੋਣਾ ਉਨਾ ਕੀ ਹੈ।
ਦੇਖ ਲਓ, ਚੈੱਕ ਕਰ ਲਓ ਜੀ, ਜਮਾ ਨਵੇਂ ਦਾ ਨਵਾਂ, ਲੀਵਰ ਲੀਵਰ ਸਟੀਅਰਿੰਗ।
ਲੀਵਰ ਦੇਖ ਲਓ, ਗੇਅਰ ਹੋ ਗਿਆ ਆਪਣਾ।
ਹੂੰ ਹੂੰ
ਤੇ ਬਾਕੀ ਬਾਈ ਹਨਾ, ਜਿਵੇਂ ਸੀਟ ਕਵਰ ਸਾਰੇ ਨਾਲ ਦੀ ਨੇ।
ਹਾਂ, ਆ ਚੂਹੇ ਨੇ ਮਿਹਰਬਾਨੀ ਕਰੀ ਹੋਈ ਆ, ਬਾਈ ਨੇ ਦੱਸਿਆ ਸੀ।
ਠੀਕ ਹੈ। ਚਲੋ ਬਾਈ, ਇੰਨਾ ਕੁ ਤਾਂ ਹਨਾ ਸੀਟ ਕਵਰਾਂ ਦਾ ਤਾਂ ਹੋ ਜਾਂਦਾ।
ਚੱਲੀ ਨਹੀਂ ਗੱਡੀ, ਚੱਲੀ ਬਹੁਤ ਘੱਟ ਆ।
ਪਾਵਰ ਵਿੰਡੋ ਕਿੰਨੇ ਬਾਈ ਇਹ? ਦੋ।
ਦੋ ਜੀ,
ਠੀਕ ਹੈ। ਤੇ ਬਾਈ ਕਾਰ ਹੈਗੀ ਆ ਸੋਹਣੀ ਬਾਈ, ਦੇਖੋ ਚੈੱਕ ਕਰ ਲਓ, ਤੁਹਾਡੀ ਨੀਂਦ ਫਿੱਟਣ ਵਾਲਾ ਕੰਮ ਆ ਬਾਈ, ਐਸੀ ਕਾਰ ਹੈਗੀ ਹਨਾ ਇਹ, ਤੇ ਸੋਹਣੀ ਕਾਰ ਹੈ।
ਜਮਾ ਨਵੀਂ ਕਾਰ ਆ ਬਾਈ ਜੀ।
ਠੀਕ ਹੈ। ਅੱਛਾ, ਤੇ ਬਾਈ ਇਹ ਵਾਲੀ ਕਿੰਨੇ ਦੀ ਕਰ ਦੋਗੇ?
ਇਹ ਵੀ ਇੱਕ ਪਚਾਸੀ ਦੀ।
ਇਹ ਇੱਕ ਪਚਾਸੀ ਦੀ। ਲੈ ਮਿੱਤਰੋ, ਦੋ ਹਜ਼ਾਰ ਕਿੰਨਾ ਮਾਡਲ?
ਚੌਦਾਂ ਜੀ,
ਚੌਦਾਂ ਮਾਡਲ ਕਾਰ ਹੈ, ਫੋਰਡ ਫਿਗੋ ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ, ਰੇਟ ਇੱਕ ਲੱਖ ਪਚਾਸੀ ਹਜ਼ਾਰ ਰੁਪਿਆ ਬਈ, ਹਨਾ।
ਪਚਾਸੀ ਹਜ਼ਾਰ ਜੀ।
ਚੈੱਕ ਕਰ, ਐਨਓਸੀ ਕਟਾ ਕੇ ਦੇ ਦੋਗੇ?
ਹਾਂਜੀ ਬਾਈ, ਐਨਓਸੀ ਸਾਰਿਆਂ ਦੀ ਮਿਲੂ।
ਠੀਕ ਹੈ, ਐਨਓਸੀ ਬਈ ਸਾਰੀਆਂ ਦੀ ਮਿਲੂ, ਠੀਕ ਹੈ, ਇਹਦੀ ਮਿਲ ਜੂ, ਉਹਦੀ ਮਿਲ ਜੂ, ਉਹਦੀ ਕੱਟੀ ਹੋਈ ਆ ਪਹਿਲੀ ਦੀ, ਹਨਾ ਬਈ।
ਹਾਂਜੀ ਹਾਂ, ਪਹਿਲੀ ਦੀ ਕੱਟੀ ਹੋਈ ਆ, ਤਿੰਨਾਂ ਦੀ ਮਿਲ ਜੂ।
ਠੀਕ ਹੈ, ਤੇ ਬਈ ਚੰਗੀ ਕਾਰ ਆ ਮਿੱਤਰੋ, ਜੇ ਕਿਸੇ ਨੇ ਕੋਈ ਵੀ ਕਾਰ ਲੈਣੀ ਆ ਤੁਸੀਂ ਆ ਕੇ ਬਾਏ ਕਰ ਸਕਦੇ ਹੋ। ਜਿਵੇਂ ਹੁਣ ਕਈ ਵਾਰ ਕਹਿੰਦੇ ਨੇ ਵੀ ਸਿੱਖਣ ਸਿਖਾਉਣ ਨੂੰ ਕੋਈ ਲੱਖ ਤੋਂ ਥੱਲੇ ਕਾਰ, ਬਈ ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ। ਕੋਈ ਘਰੇਲੂ ਘਰੇ ਰੱਖਣੀਆਂ ਕਾਰਾਂ ਤਾਂ ਤਿੰਨ ਕਾਰਾਂ ਵਧੀਆ ਆਪਣੇ ਲਵੇ, ਆਪਾਂ ਕਹਿੰਦੇ ਹਾਈ ਲੈਵਲ ਦੀਆਂ ਕਾਰਾਂ, ਹਨਾ ਬਈ।
ਹਾਈ ਲੈਵਲ ਕਾਰ ਆਪਾਂ ਨਵੀਂ ਓ ਲੈਣੀ ਆ ਬਾਈ, ਲੈਣੀ ਆ ਜਦੋਂ ਨਵੀਂ।
ਤੇ ਇਹ ਕਾਰ ਠੀਕ ਹੈ,
ਇੰਜਨ ਗੇਅਰ ਦੀ ਆਪਾਂ ਹਰ ਗੱਡੀ ਦੀ ਫੁੱਲ ਦੀ ਗਾਰੰਟੀ ਦੇ ਦਾਂਗੇ, ਜਿਹੜਾ ਹੋਊਗਾ ਉਹ ਕਹਿ ਦਾਂਗੇ ਵੀ ਇਹ 'ਚ ਆਹ ਪ੍ਰੋਬਲਮ ਹੈਗੀ ਆ।
ਠੀਕ ਹੈ ਬਈ, ਸਹੀ ਗੱਲ। ਉਹ ਬਈ ਐਵੇਂ ਗਲਤ ਕਹਿ ਕੇ ਕਰਨਾ ਵੀ।
ਗਲਤ ਗੱਲ ਕਰ ਗਲਤ ਗੱਲ ਕਰਕੇ ਕੁਛ ਨਹੀਂ।
ਹੂੰ ਠੀਕ ਹੈ ਬਈ, ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਆ ਤਾਂ ਤੁਸੀਂ ਵਿਜ਼ਿਟ ਕਰ ਲਿਓ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।